ਗਰਮੀਆਂ ਦੀ ਤਪਦੀ ਸਵੇਰ ਸੀ, ਛੇ ਜੂਨ ਦੋ ਹਜ਼ਾਰ ਪੱਚੀ। ਸੂਰਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਪਣੀਆਂ ਲਾਲ ਕਿਰਨਾਂ ਵਰ੍ਹਾ ਰਿਹਾ ਸੀ, ਜਿਵੇਂ ਕੁਦਰਤ ਵੀ ਪਿਛਲੀਆਂ ਦੁਖਾਂਤਕ ਘਟਨਾਵਾਂ ਨੂੰ ਯਾਦ ਕਰ ਰਹੀ ਹੋਵੇ। ਸ੍ਰੀ ਹਰਿਮੰਦਰ ਸਾਹਿਬ, ਸਿੱਖੀ ਦਾ ਕੇਂਦਰ, ਸ਼ਾਂਤੀ ਅਤੇ ਰੂਹਾਨੀਅਤ ਦੀ ਇੱਕ ਅਟੁੱਟ ਧਾਰਾ ਵਾਂਗ ਵਹਿ ਰਿਹਾ ਸੀ। ਸਵੇਰੇ ਛੇ ਵਜੇ ਦੇ ਕਰੀਬ ਜਦੋਂ ਕੀਰਤਨ ਦੀਆਂ ਧੁਨਾਂ ਅੰਮ੍ਰਿਤ ਵੇਲੇ ਦੀ ਸ਼ਾਂਤੀ ਵਿੱਚ ਘੁਲ ਰਹੀਆਂ ਸਨ, ਤਾਂ ਪਰਿਕਰਮਾ ਵਿੱਚ ਸ਼ਰਧਾਲੂਆਂ ਦੀ ਭੀੜ ਹੌਲੀ-ਹੌਲੀ ਵੱਧ ਰਹੀ ਸੀ। ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੇ ਸੰਗਤ, ਲੰਗਰ ਹਾਲ ਵਿੱਚ ਸੇਵਾ ਕਰਦੇ ਸ਼ਰਧਾਲੂ ਤੇ ਪਰਿਕਰਮਾ ਕਰਦੇ ਸਿੱਖ, ਸਭ ਕੁਝ ਇੱਕ ਅਜੀਬ ਜਿਹੀ ਸ਼ਾਂਤੀ ਦੇ ਵਿੱਚ ਜਿਵੇਂ ਲਿਪਟਿਆ ਹੋਇਆ ਸੀ। ਇੱਕ ਅਜਿਹੀ ਸ਼ਾਂਤੀ ਜੋ ਕਈ ਦਹਾਕਿਆਂ ਤੋਂ ਬਾਅਦ ਇਸ ਪਵਿੱਤਰ ਅਸਥਾਨ ਤੇ ਮੁੜ ਵਾਪਸ ਆਈ ਜਾਪਦੀ ਸੀ। ਪਰ ਇਸ ਸ਼ਾਂਤੀ ਦੇ ਵਿਚਕਾਰ ਇੱਕ ਬਜ਼ੁਰਗ ਸ਼ਖਸ, ਜਿਸ ਦੀ ਉਮਰ ਲਗਭਗ ਪੈਂਹਠ ਤੋਂ ਸੱਤਰ ਸਾਲ ਦੀ ਉਮਰ ਦਾ, ਹੌਲੀ-ਹੌਲੀ ਬਿਨਾਂ ਕਿਸੇ ਨੂੰ ਧਿਆਨ ਖਿੱਚੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਦਾਖਲ ਹੋਇਆ। ਉਸ ਦਾ ਕਦਮ ਧੀਮਾ ਸੀ, ਪਰ ਉਸ ਦੀ ਚਾਲ ਵਿੱਚ ਇੱਕ ਅਜੀਬ ਜਿਹੀ ਦ੍ਰਿੜਤਾ ਸੀ, ਜਿਵੇਂ ਉਹ ਬਹੁਤ ਲੰਬਾ ਸਫ਼ਰ ਤੈਅ ਕਰਕੇ ਆਇਆ ਹੋਵੇ। ਉਸ ਦੇ ਚਿਹਰੇ ਤੇ ਝੁਰੜੀਆਂ ਨਾਲ ਨਿਸ਼ਾਨ ਪਏ ਹੋਏ ਸਨ, ਜਿਨ੍ਹਾਂ ਵਿੱਚ ਡੂੰਘੇ ਰਾਜ਼ ਅਤੇ ਦਰਦ ਛੁਪੇ ਹੋਏ ਸਨ। ਅੱਖਾਂ ਵਿੱਚ ਇੱਕ ਅਥਾਹ ਉਦਾਸੀ ਛਾਈ ਹੋਈ ਸੀ, ਜੋ ਕਿ ਬਸੰਤ ਦੀ ਧੁੰਦ ਵਾਂਗ ਸਪਸ਼ਟ ਸੀ, ਪਰ ਉਸ ਦੇ ਪਿੱਛੇ ਛੁਪੇ ਤੂਫਾਨਾਂ ਦਾ ਅਹਿਸਾਸ ਕਰਵਾ ਰਹੀ ਸੀ। ਉਸ ਨੇ ਸਾਫ਼ ਸੁਥਰੇ ਆਮ ਕੱਪੜੇ ਪਹਿਨੇ ਹੋਏ ਸਨ, ਜੋ ਕਿਸੇ ਫੌਜੀ ਵਰਗੇ ਨਹੀਂ ਲੱਗ ਰਹੇ ਸਨ, ਪਰ ਉਸ ਦੀ ਤੁਰਨ ਦੀ ਸ਼ੈਲੀ ਅਤੇ ਸਿੱਧੀ ਕਮਰ ਅਜੇ ਵੀ ਫੌਜ ਦੇ ਅਨੁਸ਼ਾਸਨ ਦੀ ਕਹਾਣੀ ਕਹਿ ਰਹੀ ਸੀ। ਉਸ ਦੇ ਮੱਥੇ ਤੇ ਡੂੰਘੀਆਂ ਲਕੀਰਾਂ ਸਨ, ਜਿਵੇਂ ਜੀਵਨ ਭਰ ਦਾ ਬੋਝ ਉਸਨੇ ਆਪਣੇ ਮੋਢਿਆਂ ਤੇ ਚੁੱਕਿਆ ਹੋਵੇ ਅਤੇ ਹੁਣ ਉਸ ਨੂੰ ਹੇਠਾਂ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਉਸ ਦੇ ਹੱਥ ਕੰਬ ਰਹੇ ਸਨ, ਜਿਵੇਂ ਉਹ ਕੁਝ ਬਹੁਤ ਵੱਡਾ ਕੰਮ ਕਰਨ ਜਾ ਰਿਹਾ ਹੋਵੇ, ਜਿਸ ਦਾ ਨਤੀਜਾ ਉਸ ਦੀ ਜ਼ਿੰਦਗੀ ਬਦਲ ਸਕਦਾ ਸੀ। ਉਹ ਹੌਲੀ-ਹੌਲੀ ਤੁਰਦਾ ਹੋਇਆ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਸੋਨੇ ਦੀ ਚਮਕ, ਸਰੋਵਰ ਦਾ ਸ਼ਾਂਤ ਪਾਣੀ ਅਤੇ ਗੁਰਬਾਣੀ ਦਾ ਰਸ, ਸਭ ਕੁਝ ਉਸ ਦੇ ਅੰਦਰ ਇੱਕ ਅਜੀਬ ਜਿਹੀ ਹਲਚਲ ਪੈਦਾ ਕਰ ਰਿਹਾ ਸੀ। ਉਸ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਬੰਦ ਅੱਖਾਂ ਵਿੱਚ ਉਸ ਨੂੰ ਕੁਝ ਦਿਖਾਈ ਦੇ ਰਿਹਾ ਸੀ, ਇਕਤਾਲੀ ਸਾਲ ਪਹਿਲਾਂ ਦਾ ਦ੍ਰਿਸ਼। ਬੰਦੂਕਾਂ ਦੀਆਂ ਗਰਜਾਂ, ਚੀਕਾਂ, ਬਾਰੂਦ ਦੀ ਬਦਬੂ ਅਤੇ ਦਰਬਾਰ ਸਾਹਿਬ ਦੇ ਆਲੇ-ਦੁਆਲੇ ਛਾਈ ਲਾਲੀ। ਉਸ ਦੇ ਕੰਨਾਂ ਵਿੱਚ ਉਹ ਅਣਚਾਹੀਆਂ ਆਵਾਜ਼ਾਂ ਗੂੰਜ ਰਹੀਆਂ ਸਨ, ਜੋ ਕਦੇ ਸ਼ਾਂਤ ਨਹੀਂ ਸੀ ਹੁੰਦੀਆਂ। ਉਸ ਦੇ ਹੱਥ ਹੋਰ ਜ਼ਿਆਦਾ ਕੰਬਣ ਲੱਗੇ। ਉਸ ਦੇ ਸਰੀਰ ਵਿੱਚ ਇੱਕ ਕਾਂਬਾ ਛਿੜ ਗਿਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ, ਜੋ ਉਸ ਦੀਆਂ ਝੁਰੜੀਆਂ ਭਰੀਆਂ ਗੱਲ੍ਹਾਂ ਤੇ ਵਹਿ ਕੇ ਉਸ ਦੇ ਚਿਹਰੇ ਤੇ ਪਛਤਾਵੇ ਦੀਆਂ ਲਕੀਰਾਂ ਖਿੱਚ ਰਹੇ ਸਨ। ਉਹ ਇੱਕ ਆਮ ਸ਼ਰਧਾਲੂ ਵਾਂਗ ਨਹੀਂ ਰੋ ਰਿਹਾ ਸੀ। ਉਸ ਦੇ ਹੰਝੂਆਂ ਵਿੱਚ ਦਰਦ, ਪਛਤਾਵਾ ਅਤੇ ਇੱਕ ਭਿਆਨਕ ਰਾਜ਼ ਛਿਪਿਆ ਹੋਇਆ ਸੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਬੇਚੈਨੀ ਸੀ, ਜਿਵੇਂ ਉਹ ਕਿਸੇ ਵੱਡੀ ਸਜ਼ਾ ਦਾ ਇੰਤਜ਼ਾਰ ਕਰ ਰਿਹਾ ਹੋਵੇ ਜਾਂ ਸ਼ਾਇਦ ਕਿਸੇ ਅਣਦਸੀ ਮੁਕਤੀ ਦੀ ਭਾਲ ਵਿੱਚ ਹੋਵੇ। ਸੰਗਤ ਉਸ ਨੂੰ ਵੇਖ ਰਹੀ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਬਜ਼ੁਰਗ ਸ਼ਖਸ ਕੌਣ ਹੈ ਅਤੇ ਕਿਉਂ ਇੰਨੀ ਜ਼ਿਆਦਾ ਪੀੜਾ ਵਿੱਚ ਹੈ। ਇੱਕ ਸੇਵਾਦਾਰ ਜੋ ਉੱਥੇ ਜੋੜੇ ਘਰ ਦੇ ਨੇੜੇ ਸੇਵਾ ਕਰ ਰਿਹਾ ਸੀ, ਉਸ ਦੀ ਨਜ਼ਰ ਇੱਕ ਬਜ਼ੁਰਗ ਤੇ ਪਈ।
ਸੇਵਾਦਾਰ ਨੇ ਸੋਚਿਆ ਕਿ ਸ਼ਾਇਦ ਇਹ ਕੋਈ ਦੁਖੀ ਆਤਮਾ ਹੈ ਜੋ ਗੁਰੂ ਘਰ ਦੇ ਵਿੱਚ ਸ਼ਾਂਤੀ ਲੱਭਣ ਆਈ ਹੈ। ਉਹ ਉਸ ਬਜ਼ੁਰਗ ਦੇ ਨੇੜੇ ਗਿਆ, ਪਰ ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋਈ। ਉਸ ਬਜ਼ੁਰਗ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜੋ ਆਮ ਹੰਝੂਆਂ ਤੋਂ ਵੱਖਰਾ ਸੀ। ਇਹ ਸਿਰਫ ਇੱਕ ਬਜ਼ੁਰਗ ਦੀ ਦਰਦ ਕਹਾਣੀ ਨਹੀਂ ਸੀ, ਬਲਕਿ ਇੱਕ ਅਜਿਹੇ ਇਤਿਹਾਸ ਦਾ ਹਿੱਸਾ ਸੀ ਜੋ ਅੱਜ ਵੀ ਪੰਜਾਬ ਦੇ ਜ਼ਖਮਾਂ ਵਿੱਚੋਂ ਲਹੂ ਵਗਾ ਰਿਹਾ ਸੀ। ਇਹ ਗੱਲ ਹੈ ਉੱਨੀ ਸੌ ਚੁਰਾਸੀ ਦੀ, ਜਦੋਂ ਭਾਰਤ ਵਿੱਚ ਇੱਕ ਅਜੀਬ ਸਿਆਸੀ ਮਾਹੌਲ ਬਣਿਆ ਹੋਇਆ ਸੀ। ਪੰਜਾਬ ਵਿੱਚ ਖਾੜਕੂਵਾਦ ਸਿਖਰ ਤੇ ਸੀ ਅਤੇ ਕੇਂਦਰ ਸਰਕਾਰ ਇਸ ਨੂੰ ਰੋਕਣ ਦੇ ਲਈ ਦ੍ਰਿੜ ਸੀ। ਫੌਜ ਨੂੰ ਬੁਲਾਇਆ ਗਿਆ, ਪਰ ਜ਼ਿਆਦਾਤਰ ਫੌਜੀ ਜਵਾਨਾਂ ਨੂੰ ਅਸਲੀਅਤ ਤੋਂ ਦੂਰ ਰੱਖਿਆ ਗਿਆ ਸੀ। ਉਹਨਾਂ ਨੂੰ ਇਹ ਨਹੀਂ ਦੱਸਿਆ ਗਿਆ ਸੀ ਕਿ ਉਹ ਕਿੱਥੇ ਜਾ ਰਹੇ ਨੇ ਅਤੇ ਉਹਨਾਂ ਦਾ ਅਸਲੀ ਮਿਸ਼ਨ ਕੀ ਹੈ। ਉਹਨਾਂ ਨੂੰ ਸਿਰਫ ਇੱਕ ਹੁਕਮ ਦਿੱਤਾ ਗਿਆ ਸੀ ਕਿ ਉਹਨਾਂ ਨੂੰ ਦੇਸ਼ ਦੀ ਸੁਰੱਖਿਆ ਦੇ ਲਈ ਇੱਕ ਵੱਡਾ ਆਪਰੇਸ਼ਨ ਕਰਨਾ ਹੈ, ਜਿਸ ਵਿੱਚ ਅੱਤਵਾਦੀਆਂ ਨੂੰ ਖਤਮ ਕਰਨਾ ਹੈ। ਉਹਨਾਂ ਵਿੱਚੋਂ ਇੱਕ ਸੀ ਰਮੇਸ਼ ਚੰਦਰ, ਜੋ ਉਸ ਸਮੇਂ B S F Border Security Force ਦਾ ਇੱਕ ਨੌਜਵਾਨ ਤੇ ਉਤਸ਼ਾਹੀ ਫੌਜੀ ਸੀ। ਰਮੇਸ਼ ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਆਇਆ ਸੀ, ਇੱਕ ਸਧਾਰਨ ਪਰਿਵਾਰ ਤੋਂ ਸੀ, ਜਿਸ ਦਾ ਇੱਕੋ ਇੱਕ ਮਕਸਦ ਸੀ ਦੇਸ਼ ਦੀ ਸੇਵਾ ਕਰਨਾ ਅਤੇ ਆਪਣੇ ਪਰਿਵਾਰ ਦੇ ਲਈ ਰੋਜੀ ਰੋਟੀ ਕਮਾਉਣਾ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਨੂੰ ਕਦੇ ਅਜਿਹੀ ਸਥਿਤੀ ਦਾ ਸਾਹਮਣਾ ਕਰਨਾ ਪਵੇਗਾ ਜਿੱਥੇ ਉਸ ਦੀ ਜ਼ਮੀਰ ਅਤੇ ਡਿਊਟੀ ਦੇ ਵਿਚਕਾਰ ਇੱਕ ਭਿਆਨਕ ਯੁੱਧ ਛਿੜ ਜਾਵੇਗਾ। ਮਈ ਦੇ ਅਖੀਰ ਵਿੱਚ ਰਮੇਸ਼ ਜੋ ਹੈ ਉਹ ਯੂਨਿਟ ਨੂੰ ਅਚਾਨਕ ਹੁਕਮ ਮਿਲਿਆ ਕਿ ਉਹ ਪੰਜਾਬ ਵੱਲ ਕੂਚ ਕਰਨ। ਉਹਨਾਂ ਨੂੰ ਦੱਸਿਆ ਗਿਆ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਗੰਭੀਰ ਹੋ ਗਈ ਹੈ ਅਤੇ ਉਹਨਾਂ ਨੂੰ ਦੇਸ਼ ਵਿਰੋਧੀ ਤਾਕਤਾਂ ਨੂੰ ਕਾਬੂ ਕਰਨਾ ਹੈ। ਰਮੇਸ਼ ਅਤੇ ਉਸਦੇ ਸਾਥੀ ਜਵਾਨਾਂ ਨੂੰ ਇਹ ਨਹੀਂ ਦੱਸਿਆ ਗਿਆ ਕਿ ਇਹ ਦੇਸ਼ ਵਿਰੋਧੀ ਤਾਕਤਾਂ ਅਸਲ ਵਿੱਚ ਦਰਬਾਰ ਸਾਹਿਬ ਦੇ ਅੰਦਰ ਸ਼ਰਨ ਲਏ ਹੋਏ ਸਨ ਅਤੇ ਉਹਨਾਂ ਵਿੱਚ ਬਹੁਤ ਸਾਰੇ ਨਿਰਦੋਸ਼ ਸ਼ਰਧਾਲੂ ਵੀ ਸਨ ਜੋ ਸਿਰਫ ਗੁਰੂ ਘਰ ਵਿੱਚ ਬੈਠੇ ਸਨ, ਜਿਨ੍ਹਾਂ ਵਿੱਚ ਬੱਚੇ, ਔਰਤਾਂ ਅਤੇ ਬਜ਼ੁਰਗ ਸ਼ਾਮਲ ਸਨ। ਉਹਨਾਂ ਦੇ ਅਧਿਕਾਰੀਆਂ ਨੂੰ ਸਿਰਫ ਇਹੀ ਕਿਹਾ ਗਿਆ ਕਿ ਅੱਤਵਾਦੀਆਂ ਨੇ ਇਸ ਪਵਿੱਤਰ ਸਥਾਨ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ ਹੈ ਤੇ ਉਹਨਾਂ ਨੂੰ ਇਸ ਨੂੰ ਆਜ਼ਾਦ ਕਰਵਾਉਣਾ ਹੈ। ਰਮੇਸ਼ ਦੇ ਮਨ ਵਿੱਚ ਕੋਈ ਸ਼ੱਕ ਨਹੀਂ ਸੀ। ਉਹ ਇੱਕ ਫੌਜੀ ਸੀ ਅਤੇ ਫੌਜੀ ਸਿਰਫ ਹੁਕਮਾਂ ਦੀ ਪਾਲਣਾ ਕਰਦੇ ਹਨ। ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਉਹਨਾਂ ਦਾ ਕੰਮ ਸਵਾਲ ਪੁੱਛਣਾ ਨਹੀਂ, ਬਲਕਿ ਦੇਸ਼ ਦੀ ਸੁਰੱਖਿਆ ਦੇ ਲਈ ਹਰ ਕੁਰਬਾਨੀ ਦੇਣਾ ਹੈ। ਉਸ ਨੂੰ ਲੱਗ ਰਿਹਾ ਸੀ ਕਿ ਉਹ ਇੱਕ ਮਹੱਤਵਪੂਰਨ ਕੌਮੀ ਮਿਸ਼ਨ ਤੇ ਹੈ। ਛੇ ਜੂਨ ਉੱਨੀ ਸੌ ਚੁਰਾਸੀ ਦੀ ਸਵੇਰ ਸੀ ਜਦੋਂ ਆਪਰੇਸ਼ਨ ਬਲੂ ਸਟਾਰ ਦੀ ਅਸਲੀ ਕਾਰਵਾਈ ਸ਼ੁਰੂ ਹੋਈ। ਰਮੇਸ਼ ਅਤੇ ਉਸਦੇ ਸਾਥੀ ਫੌਜੀਆਂ ਨੂੰ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਕੰਪਲੈਕਸ ਵੱਲ ਵਧਣ ਦਾ ਹੁਕਮ ਦਿੱਤਾ ਗਿਆ। ਉਹਨਾਂ ਦੇ ਕੰਨਾਂ ਵਿੱਚ ਅਧਿਕਾਰੀਆਂ ਦੀਆਂ ਚੀਕਾਂ ਗੂੰਜ ਰਹੀਆਂ ਸਨ, ਅੱਗੇ ਵਧੋ, ਕੋਈ ਰਹਿਮ ਨਹੀਂ, ਅੱਤਵਾਦੀਆਂ ਨੂੰ ਖਤਮ ਕਰੋ। ਜਦੋਂ ਰਮੇਸ਼ ਅਤੇ ਉਸਦੇ ਸਾਥੀ ਫੌਜੀ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਏ ਤਾਂ ਉਹਨਾਂ ਨੇ ਜੋ ਦ੍ਰਿਸ਼ ਦੇਖਿਆ ਅਤੇ ਉਹਨਾਂ ਦੀਆਂ ਜੋ ਕਲਪਨਾਵਾਂ ਤੋਂ ਵੀ ਵੱਖਰਾ ਸੀ। ਹਰ ਪਾਸੇ ਚੀਕਾਂ, ਰੋਣਾ ਅਤੇ ਬੰਦੂਕਾਂ ਦੀਆਂ ਗਰਜਾਂ ਸਨ। ਗੋਲੀਆਂ ਦੀ ਆਵਾਜ਼, ਧਮਾਕੇ ਅਤੇ ਬਾਰੂਦ ਦੀ ਤਿੱਖੀ ਬਦਬੂ ਹਵਾ ਵਿੱਚ ਘੁਲੀ ਹੋਈ ਸੀ। ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਜੰਗ ਦੇ ਮੈਦਾਨ ਵਿੱਚ ਆ ਗਏ ਹੋਣ।
ਪਰ ਇਹ ਜੰਗ ਦਾ ਮੈਦਾਨ ਉਹਨਾਂ ਨੇ ਆਪਣੇ ਦੇਸ਼ ਦਾ ਸਭ ਤੋਂ ਪਵਿੱਤਰ ਸਥਾਨ ਸੀ। ਧਰਮਸ਼ਾਲਾ, ਪਰਿਕਰਮਾ, ਅਕਾਲ ਤਖਤ, ਹਰ ਜਗ੍ਹਾ ਲਹੂ ਤੇ ਲਾਸ਼ਾਂ ਸਨ। ਬੱਚੇ, ਔਰਤਾਂ ਅਤੇ ਬਜ਼ੁਰਗ ਡਰ ਦੇ ਮਾਰੇ ਚੀਕ ਰਹੇ ਸਨ। ਜਿਨ੍ਹਾਂ ਨੂੰ ਅੱਤਵਾਦੀ ਕਿਹਾ ਗਿਆ ਸੀ, ਉਹ ਅਸਲ ਵਿੱਚ ਨਿਰਦੋਸ਼ ਲੋਕ ਸਨ ਜੋ ਸਿਰਫ ਗੁਰੂ ਘਰ ਦੇ ਵਿੱਚ ਸ਼ਰਨ ਲਏ ਹੋਏ ਸੀ। ਰਮੇਸ਼ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਪੀੜਾ ਉੱਠੀ। ਉਸ ਨੂੰ ਪਹਿਲੀ ਵਾਰ ਆਪਣੇ ਮਿਸ਼ਨ ਤੇ ਸ਼ੱਕ ਹੋਇਆ। ਉਸ ਨੂੰ ਹੁਕਮ ਦਿੱਤਾ ਗਿਆ ਕਿ ਇੱਕ ਖਾਸ ਖੇਤਰ ਵੱਲ ਅੱਗੇ ਵਧੇ, ਜਿੱਥੇ ਅੱਤਵਾਦੀਆਂ ਦਾ ਮੁਖੀ ਲੁਕਿਆ ਹੋਇਆ ਸੀ। ਉਹ ਉਸ ਖੇਤਰ ਵੱਲ ਪਹੁੰਚਿਆ ਤਾਂ ਉਸਨੇ ਕੁਝ ਫੌਜੀਆਂ ਨੂੰ ਵੇਖਿਆ ਜੋ ਲੁੱਟ-ਖੋਹ ਕਰ ਰਹੇ ਸਨ। ਕੁਝ ਫੌਜੀ ਦਰਬਾਰ ਸਾਹਿਬ ਅੰਦਰੋਂ ਸੋਨਾ ਚੁਰਾ ਰਹੇ ਸਨ, ਗੋਲਕ ਵਿੱਚੋਂ ਪੈਸੇ ਕੱਢ ਰਹੇ ਸਨ ਅਤੇ ਕੁਝ ਹੋਰ ਅਸ਼ੋਭਨੀय ਹਰਕਤਾਂ ਕਰ ਰਹੇ ਸਨ। ਉਹ ਦੇਖ ਰਿਹਾ ਸੀ ਕਿ ਕਿਵੇਂ ਪਵਿੱਤਰ ਸਥਾਨ ਦੀ ਬੇਅਦਬੀ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਤੇ ਗੋਲੀਆਂ ਦੇ ਨਿਸ਼ਾਨ, ਅਕਾਲ ਤਖਤ ਦੀ ਇਮਾਰਤ ਦਾ ਖੰਡਰ ਬਣ ਜਾਣਾ। ਇਹ ਦ੍ਰਿਸ਼ ਦੇਖ ਕੇ ਰਮੇਸ਼ ਦਾ ਖੂਨ ਖੌਲ ਉੱਠਿਆ। ਉਸ ਨੂੰ ਲੱਗ ਰਿਹਾ ਸੀ ਕਿ ਉਹ ਇੱਕ ਅਜਿਹੇ ਪਾਪ ਦਾ ਹਿੱਸਾ ਬਣ ਰਿਹਾ ਹੈ ਜੋ ਉਸ ਦੀ ਜ਼ਮੀਰ ਨੂੰ ਹਮੇਸ਼ਾ ਦੇ ਲਈ ਦਾਗਦਾਰ ਕਰ ਦੇਵੇਗਾ। ਉਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਫੌਜੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਸ ਨੇ ਚੀਕ ਕੇ ਕਿਹਾ ਕਿ ਇਹ ਕੀ ਕਰ ਰਹੇ ਹੋ? ਇਹ ਗੁਰੂ ਘਰ ਹੈ। ਅਸੀਂ ਇੱਥੇ ਦੇਸ਼ ਦੀ ਸੇਵਾ ਕਰਨ ਆਏ ਹਾਂ, ਨਾ ਕਿ ਲੁੱਟ-ਖੋਹ ਕਰਨ। ਇਹ ਪਵਿੱਤਰ ਸਥਾਨ ਹੈ। ਪਰ ਉਸ ਦੀ ਆਵਾਜ਼ ਕਿਸੇ ਨੇ ਨਹੀਂ ਸੁਣੀ। ਹਰ ਪਾਸੇ ਹਫਰਾ ਤਫਰੀ, ਹੁਕਮਾਂ ਦੀ ਗੂੰਜ ਸੀ। ਫੌਜੀ ਹੁਕਮਾਂ ਦੀ ਪਾਲਣਾ ਕਰ ਰਹੇ ਸਨ, ਭਾਵੇਂ ਕਿੰਨੇ ਵੀ ਅਣਮਨੁੱਖੀ ਕਿਉਂ ਨਾ ਹੋਣ। ਉਹਨਾਂ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਹਰਕਤਾਂ ਤੋਂ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਰਮੇਸ਼ ਨੂੰ ਬਹੁਤ ਗੁੱਸਾ ਆਇਆ, ਪਰ ਉਸਦੇ ਕੋਲ ਕੋਈ ਸ਼ਕਤੀ ਨਹੀਂ ਸੀ। ਉਹ ਇਕੱਲਾ ਸੀ ਅਤੇ ਉਸਦੇ ਸਾਹਮਣੇ ਪੂਰੀ ਫੌਜ ਖੜ੍ਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਸਦਾ ਜ਼ਮੀਰ ਉਸ ਨੂੰ ਅੰਦਰੋਂ ਖਾ ਰਿਹਾ ਹੋਵੇ ਅਤੇ ਇਸ ਅਨਿਆਏ ਨੂੰ ਰੋਕਣ ਦੇ ਲਈ ਬੇਵੱਸ ਹੋਵੇ। ਫਿਰ ਉਹ ਪਲ ਆਇਆ ਜਿਸ ਨੇ ਰਮੇਸ਼ ਦੀ ਜ਼ਿੰਦਗੀ ਬਦਲ ਦਿੱਤੀ। ਉਸ ਨੂੰ ਖਾਸ ਤੌਰ 'ਤੇ ਹੁਕਮ ਦਿੱਤਾ ਗਿਆ ਕਿ ਉਹ ਇੱਕ ਖਾਸ ਕਮਰੇ ਵਿੱਚ ਗੋਲੀ ਚਲਾਵੇ ਜਿੱਥੇ ਵਿਰੋਧ ਹੋ ਰਿਹਾ ਸੀ। ਉਸ ਨੂੰ ਦੱਸਿਆ ਗਿਆ ਕਿ ਉੱਥੇ ਹੀ ਅੱਤਵਾਦੀਆਂ ਦਾ ਮੁਖੀ ਛੁਪਿਆ ਹੋਇਆ ਹੈ। ਰਮੇਸ਼ ਨੇ ਬਿਨਾਂ ਸਵਾਲ ਕੀਤੇ ਹੁਕਮ ਦੀ ਪਾਲਣਾ ਕੀਤੀ। ਉਸ ਨੇ ਆਪਣੀ ਬੰਦੂਕ ਚੁੱਕੀ। ਉਸ ਦਾ ਹੱਥ ਕੰਬ ਰਿਹਾ ਸੀ। ਉਸ ਨੇ ਗੋਲੀ ਚਲਾਈ ਅਤੇ ਉਸ ਨੇ ਦੇਖਿਆ ਕਿ ਇੱਕ ਵਿਅਕਤੀ ਜ਼ਮੀਨ 'ਤੇ ਡਿੱਗ ਪਿਆ। ਉਸ ਨੂੰ ਨਹੀਂ ਪਤਾ ਸੀ ਕਿ ਕੌਣ ਸੀ। ਉਸ ਨੇ ਸਿਰਫ ਇੱਕ ਪਰਛਾਵਾਂ ਦੇਖਿਆ। ਉਸ ਦਾ ਦਿਲ ਇੱਕ ਪਲ ਦੇ ਲਈ ਡੁੱਬ ਗਿਆ। ਉਸ ਨੂੰ ਲੱਗਿਆ ਕਿ ਜਿਵੇਂ ਉਸ ਨੇ ਕੁਝ ਬਹੁਤ ਗਲਤ ਕਰ ਦਿੱਤਾ ਹੋਵੇ। ਬਾਅਦ ਵਿੱਚ ਉਸ ਨੂੰ ਪਤਾ ਲੱਗਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਨ। ਇਹ ਸੱਚ ਸੁਣ ਕੇ ਰਮੇਸ਼ ਦਾ ਜ਼ਮੀਰ ਜੋ ਉਸ ਨੂੰ ਕੋਸਣ ਲੱਗਾ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਸਨੇ ਸਿੱਖਾਂ ਦੇ ਇੱਕ ਪੂਜਨਿਕ ਸੰਤ ਤੇ ਗੋਲੀ ਚਲਾਈ ਹੋਵੇ। ਉਸਨੇ ਆਪਣੀ ਡਿਊਟੀ ਨਿਭਾਈ ਸੀ ਇੱਕ ਫੌਜੀ ਹੋਣ ਦੇ ਨਾਤੇ। ਉਸਨੇ ਆਪਣੇ ਹੁਕਮਾਂ ਦੀ ਪਾਲਣਾ ਕੀਤੀ ਸੀ, ਪਰ ਉਸ ਦੀ ਆਤਮਾ ਅੰਦਰੋਂ ਤੜਫ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸਨੇ ਇੱਕ ਮਹਾਨ ਪਾਪ ਕੀਤਾ ਹੈ। ਉਸਨੇ ਸੋਚਿਆ ਕਿ ਜੇਕਰ ਉਹ ਗੋਲੀ ਨਾ ਚਲਾਉਂਦਾ ਤਾਂ ਕੋਈ ਹੋਰ ਚਲਾ ਦਿੰਦਾ, ਕਿਉਂਕਿ ਸਿੱਧਾ ਹੁਕਮ ਸੀ ਅਤੇ ਉਸ ਨੂੰ ਗੋਲੀ ਚਲਾਉਣੀ ਹੀ ਪੈਂਦੀ। ਪਰ ਇਹ ਤੱਥ ਉਸ ਦੇ ਦਿਲ ਨੂੰ ਸ਼ਾਂਤ ਨਹੀਂ ਸੀ ਕਰ ਪਾ ਰਿਹਾ। ਇਹ ਘਟਨਾ ਉਸ ਦੀ ਜ਼ਿੰਦਗੀ ਦੀ ਸਭ ਤੋਂ ਭਿਆਨਕ ਪਲ ਬਣ ਗਈ, ਇੱਕ ਅਜਿਹਾ ਜ਼ਖਮ ਜੋ ਕਦੇ ਨਹੀਂ ਸੀ ਭਰਿਆ। ਉਸ ਦਿਨ ਤੋਂ ਬਾਅਦ ਰਮੇਸ਼ ਹਮੇਸ਼ਾ ਇੱਕ ਅੰਦਰੂਨੀ ਸੰਘਰਸ਼ ਵਿੱਚ ਜੀ ਰਿਹਾ ਸੀ, ਇੱਕ ਅਜਿਹਾ ਸੰਘਰਸ਼ ਜੋ ਉਸ ਦੀ ਆਤਮਾ ਨੂੰ ਹਰ ਪਲ ਕੋਸਦਾ ਰਹਿੰਦਾ।
ਉਸ ਦਿਨ ਤੋਂ ਬਾਅਦ ਰਮੇਸ਼ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਆਪਰੇਸ਼ਨ ਬਲੂ ਸਟਾਰ ਭਾਵੇਂ ਸਰਕਾਰੀ ਪੱਧਰ 'ਤੇ ਇੱਕ ਸਫਲ ਮਿਸ਼ਨ ਮੰਨਿਆ ਗਿਆ, ਪਰ ਰਮੇਸ਼ ਲਈ ਇਹ ਜ਼ਿੰਦਗੀ ਭਰ ਦਾ ਪਛਤਾਵਾ ਬਣ ਗਿਆ। ਉਸ ਦਿਨ ਦੀਆਂ ਘਟਨਾਵਾਂ ਨੂੰ ਕਦੇ ਭੁੱਲ ਨਹੀਂ ਸਕਿਆ। ਹਰ ਰਾਤ ਉਸ ਨੂੰ ਦਰਬਾਰ ਸਾਹਿਬ ਦੇ ਅੰਦਰਲੇ ਦ੍ਰਿਸ਼, ਚੀਕਾਂ, ਬੰਦੂਕਾਂ ਦੀਆਂ ਆਵਾਜ਼ਾਂ, ਬਾਰੂਦ ਦੀ ਬਦਬੂ ਅਤੇ ਸੰਤਾਂ ਦਾ ਡਿੱਗਦਾ ਸਰੀਰ, ਸਭ ਕੁਝ ਉਸ ਨੂੰ ਸਤਾਉਂਦਾ ਰਹਿੰਦਾ। ਉਸ ਦੀਆਂ ਅੱਖਾਂ ਦੇ ਸਾਹਮਣੇ ਉਹ ਫੌਜੀ ਆਉਂਦੇ ਜੋ ਲੁੱਟ-ਖੋਹ ਕਰ ਰਹੇ ਸਨ, ਜੋ ਪਵਿੱਤਰ ਅਸਥਾਨ ਦੀ ਬੇਅਦਬੀ ਕਰ ਰਹੇ ਸਨ। ਉਹ ਖੁਦ ਬੇਬਸ ਮਹਿਸੂਸ ਕਰ ਰਿਹਾ ਸੀ। ਉਸ ਨੂੰ ਇਹ ਬੇਬਸੀ ਅੰਦਰੋਂ ਅੰਦਰੀ ਖਾ ਰਹੀ ਸੀ। ਰਮੇਸ਼ ਇੱਕ ਬਹਾਦਰ ਫੌਜੀ ਸੀ। ਉਸ ਨੇ ਕਈ ਸਰਹੱਦੀ ਇਲਾਕਿਆਂ ਵਿੱਚ ਦੇਸ਼ ਦੀ ਸੇਵਾ ਕੀਤੀ ਸੀ, ਕਈ ਖਤਰਨਾਕ ਮਿਸ਼ਨਾਂ ਵਿੱਚ ਹਿੱਸਾ ਲਿਆ ਸੀ। ਆਪਣੇ ਫੌਜੀ ਸੇਵਾ ਦੌਰਾਨ ਉਸ ਨੂੰ ਕਈ ਮਿਸ਼ਨਾਂ ਵਿੱਚ ਬਹਾਦਰੀ ਲਈ ਸਨਮਾਨਿਤ ਕੀਤਾ ਗਿਆ ਸੀ। ਉਸਨੇ ਬਹੁਤ ਸਾਰੇ ਮੈਡਲ ਜਿੱਤੇ, ਜਿਨ੍ਹਾਂ ਵਿੱਚ ਬਹਾਦਰੀ ਦੇ ਮੈਡਲ ਅਤੇ ਵਿਸ਼ਵ ਸੇਵਾ ਮੈਡਲ ਸ਼ਾਮਲ ਸਨ। ਇਹਨਾਂ ਵਿੱਚ ਉੱਨੀ ਸੌ ਚੁਰਾਸੀ ਦੇ ਜੂਨ ਮਿਸ਼ਨ ਦੇ ਲਈ ਸਨਮਾਨ ਸ਼ਾਮਲ ਸੀ, ਪਰ ਇਹ ਮੈਡਲ ਉਸ ਦੇ ਲਈ ਸਨਮਾਨ ਨਹੀਂ ਬਲਕਿ ਬੋਝ ਬਣ ਗਏ ਸਨ। ਹਰ ਮੈਡਲ ਉਸ ਨੂੰ ਉਸ ਦਿਨ ਦੀ ਯਾਦ ਦਿਵਾਉਂਦਾ ਸੀ ਜਿਸ ਦਿਨ ਉਸਨੇ ਆਪਣੀ ਡਿਊਟੀ ਨਿਭਾਈ ਸੀ, ਪਰ ਉਸ ਦੇ ਜ਼ਮੀਰ ਨੇ ਉਸ ਨੂੰ ਮਾਫ਼ ਨਹੀਂ ਕੀਤਾ ਸੀ। ਉਹ ਮੈਡਲ ਉਸ ਦੇ ਦਿਲ 'ਤੇ ਜ਼ਖਮਾਂ ਵਾਂਗ ਸਨ ਜੋ ਕਦੇ ਨਹੀਂ ਸੀ ਭਰਦੇ, ਬਲਕਿ ਹਰ ਨਜ਼ਰ ਦੇ ਨਾਲ ਹੋਰ ਡੂੰਘੇ ਹੋ ਜਾਂਦੇ ਸਨ। ਉਸ ਨੂੰ ਲੱਗਦਾ ਸੀ ਕਿ ਉਹ ਇਹਨਾਂ ਮੈਡਲਾਂ ਦੇ ਲਾਇਕ ਨਹੀਂ ਹੈ, ਕਿਉਂਕਿ ਉਸ ਨੇ ਉਹ ਕੰਮ ਕੀਤਾ ਸੀ ਜਿਸ ਦਾ ਉਸ ਦੇ ਸਰੀਰ ਨੇ ਵਿਰੋਧ ਕੀਤਾ ਸੀ। ਸੇਵਾ ਮੁਕਤੀ ਤੱਕ ਰਮੇਸ਼ ਨੇ ਆਪਣੀ ਜ਼ਿੰਦਗੀ ਗੁਜ਼ਾਰੀ, ਪਰ ਅੰਦਰੋਂ ਹਮੇਸ਼ਾ ਹੀ ਘੁੱਟਦਾ ਰਿਹਾ। ਉਸ ਨੇ ਕਦੇ ਕਿਸੇ ਨੂੰ ਆਪਣੀ ਇਸ ਪੀੜਾ ਬਾਰੇ ਨਹੀਂ ਦੱਸਿਆ। ਉਸ ਦੀ ਪਤਨੀ ਅਤੇ ਬੱਚੇ ਵੀ ਨਹੀਂ ਜਾਣਦੇ ਸਨ ਕਿ ਉਹਨਾਂ ਦੇ ਪਿਤਾ ਦੇ ਦਿਲ ਦੇ ਵਿੱਚ ਕਿਹੜਾ ਰਾਜ਼ ਦੱਬਿਆ ਹੋਇਆ ਹੈ। ਉਹ ਇੱਕ ਸਧਾਰਨ ਅਤੇ ਸ਼ਾਂਤ ਆਦਮੀ ਬਣ ਗਿਆ ਸੀ ਜੋ ਜ਼ਿਆਦਾ ਗੱਲ ਨਹੀਂ ਸੀ ਕਰਦਾ। ਉਹ ਅਕਸਰ ਇਕੱਲਾ ਬੈਠਾ ਰਹਿੰਦਾ ਅਤੇ ਸੋਚਦਾ ਰਹਿੰਦਾ। ਉਸ ਨੂੰ ਲੱਗਦਾ ਸੀ ਕਿ ਉਹ ਇੱਕ ਅਜਿਹਾ ਪਾਪੀ ਹੈ ਜਿਸ ਨੂੰ ਕਦੇ ਮਾਫ਼ੀ ਨਹੀਂ ਮਿਲੇਗੀ। ਉਸਨੇ ਬਹੁਤ ਸਾਰੇ ਮੰਦਰਾਂ ਵਿੱਚ ਗਿਆ, ਪਾਠ ਕਰਵਾਏ, ਦਾਨ ਪੁੰਨ ਕੀਤਾ, ਤੀਰਥ ਯਾਤਰਾ ਕੀਤੀਆਂ, ਪਰ ਉਸ ਨੂੰ ਅੰਦਰੂਨੀ ਸ਼ਾਂਤੀ ਨਹੀਂ ਮਿਲੀ। ਉਸ ਦੇ ਮਨ ਵਿੱਚ ਹਮੇਸ਼ਾ ਇਹੀ ਸਵਾਲ ਘੁੰਮਦਾ ਰਹਿੰਦਾ ਸੀ ਕਿ ਮੈਨੂੰ ਮਾਫ਼ੀ ਮਿਲੇਗੀ? ਕੀ ਮੇਰੀ ਰੂਹ ਨੂੰ ਕਦੇ ਸ਼ਾਂਤੀ ਮਿਲੇਗੀ? ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਇੱਕ ਜ਼ਖਮ ਹੈ ਜੋ ਕਦੇ ਨਹੀਂ ਭਰੇਗਾ, ਜਦੋਂ ਤੱਕ ਉਹ ਇਸ ਪਵਿੱਤਰ ਸਥਾਨ 'ਤੇ ਜਾ ਕੇ ਮਾਫ਼ੀ ਨਹੀਂ ਮੰਗਦਾ ਜੋ ਉਸਨੇ ਪਾਪ ਕੀਤਾ ਹੈ। ਸਮਾਂ ਬੀਤਦਾ ਗਿਆ, ਇਕਤਾਲੀ ਸਾਲ ਬੀਤ ਗਏ ਉਸ ਨੂੰ ਭਿਆਨਕ ਘਟਨਾ ਨੂੰ। ਰਮੇਸ਼ ਦੀ ਸਿਹਤ ਹੁਣ ਠੀਕ ਨਹੀਂ ਸੀ ਰਹਿੰਦੀ। ਉਮਰ ਦੇ ਇਸ ਪੜਾਅ ਦੇ ਵਿੱਚ ਉਸ ਦੇ ਸਰੀਰ ਵਿੱਚ ਕਈ ਬਿਮਾਰੀਆਂ ਨੇ ਘੇਰਾ ਪਾ ਲਿਆ ਸੀ। ਉਸ ਨੂੰ ਨੀਂਦ ਨਹੀਂ ਸੀ ਆਉਂਦੀ ਅਤੇ ਉਸ ਦੇ ਸਰੀਰ ਵਿੱਚ ਅਕਸਰ ਦਰਦ ਰਹਿੰਦਾ ਸੀ। ਉਸ ਦਾ ਦਿਮਾਗ ਹਮੇਸ਼ਾ ਉੱਨੀ ਸੌ ਚੁਰਾਸੀ ਦੀਆਂ ਯਾਦਾਂ ਵਿੱਚ ਘੁੰਮਦਾ ਰਹਿੰਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਸ ਦਾ ਅੰਤ ਨੇੜੇ ਹੈ ਅਤੇ ਉਹ ਇਸ ਬੋਝ ਨਾਲ ਮਰਨਾ ਨਹੀਂ ਸੀ ਚਾਹੁੰਦਾ। ਉਸ ਦੀ ਆਤਮਾ ਚੀਕ ਰਹੀ ਸੀ, ਮੁਕਤੀ ਮੰਗ ਰਹੀ ਸੀ। ਇੱਕ ਦਿਨ ਛੇ ਜੂਨ ਦੋ ਹਜ਼ਾਰ ਪੱਚੀ ਨੂੰ ਰਮੇਸ਼ ਨੇ ਇੱਕ ਵੱਡਾ ਫੈਸਲਾ ਲਿਆ। ਉਹ ਫੈਸਲਾ ਸੀ ਜਿਸ ਨੇ ਉਸ ਦੀ ਜ਼ਿੰਦਗੀ ਵਿੱਚ ਨਵੀਂ ਦਿਸ਼ਾ ਦਿੱਤੀ। ਉਸ ਨੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਦੱਸੇ ਬਿਨਾਂ, ਸਿਰਫ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ।
ਆਦਮੀ ਸੀ ਅਤੇ ਉਸ ਨੂੰ ਪਤਾ ਸੀ ਕਿ ਸਿੱਖ ਭਾਈਚਾਰੇ ਵਿੱਚ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਪ੍ਰਤੀ ਕਿੰਨਾ ਗੁੱਸਾ ਅਤੇ ਦਰਦ ਹੈ। ਉਹ ਡਰਦਾ ਸੀ ਕਿ ਜੇਕਰ ਕਿਸੇ ਨੂੰ ਪਤਾ ਲੱਗ ਗਿਆ ਕਿ ਕੌਣ ਹੈ ਤਾਂ ਉਸ ਦੀ ਸਰੀਰ ਵਿੱਚ ਇੰਨੀ ਜੋ ਕਿ ਜਾਨ ਨਹੀਂ ਸੀ, ਪਰ ਫਿਰ ਵੀ ਕੰਬਦਾ ਕੰਬਦਾ, ਜ਼ਮੀਰ ਦਾ ਬੋਝ ਇੰਨਾ ਜ਼ਿਆਦਾ ਸੀ ਕਿ ਆਪਣੀ ਜਾਨ ਦਾ ਵੀ ਡਰ ਉਸ ਨੂੰ ਲੱਗ ਰਿਹਾ ਸੀ, ਪਰ ਸਿਰਫ ਉਸ ਨੂੰ ਮਾਫੀ ਚਾਹੀਦੀ ਸੀ। ਉਸ ਨੂੰ ਆਪਣੀ ਜ਼ਖਮੀ ਜ਼ਮੀਰ ਨੂੰ ਸ਼ਾਂਤ ਕਰਨਾ ਸੀ। ਉਸ ਨੂੰ ਲੱਗਦਾ ਸੀ ਕਿ ਜੇਕਰ ਉਹ ਮਾਫੀ ਮੰਗੇਗਾ ਤਾਂ ਉਸ ਦੀ ਆਤਮਾ ਨੂੰ ਕਦੇ ਵੀ ਸ਼ਾਂਤੀ ਨਹੀਂ ਮਿਲੇਗੀ। ਉਹ ਇੱਕ ਸਧਾਰਨ ਰੇਲ ਗੱਡੀ ਵਿੱਚ ਬੈਠ ਕੇ ਅੰਮ੍ਰਿਤਸਰ ਦੇ ਲਈ ਰਵਾਨਾ ਹੋਇਆ। ਉਸਨੇ ਟਿਕਟ ਲਈ ਅਤੇ ਬਿਨਾਂ ਕਿਸੇ ਨੂੰ ਕੁਝ ਦੱਸੇ ਯਾਤਰਾ ਸ਼ੁਰੂ ਕਰ ਦਿੱਤੀ। ਪੂਰੇ ਸਫ਼ਰ ਦੌਰਾਨ ਉਸਦੇ ਮਨ ਵਿੱਚ ਇੱਕ ਕਸ਼ਮਕਸ਼ ਚੱਲ ਰਹੀ ਸੀ ਕਿ ਉਹ ਸਹੀ ਕਰ ਰਿਹਾ ਹੈ, ਕਿ ਉਸ ਨੂੰ ਮਾਫੀ ਮਿਲੇਗੀ, ਕਿ ਗੁਰੂ ਸਾਹਿਬ ਉਸਦੇ ਪਾਪ ਨੂੰ ਬਖਸ਼ ਦੇਣਗੇ। ਉਸ ਨੂੰ ਯਾਦ ਆਇਆ ਕਿ ਉਸਦੇ ਮਾਤਾ-ਪਿਤਾ ਉਸ ਨੂੰ ਬਚਪਨ ਵਿੱਚ ਦੱਸਦੇ ਸਨ ਕਿ ਗੁਰੂ ਰਾਮਦਾਸ ਜੀ ਦਾ ਦਰਬਾਰ ਅਜਿਹਾ ਹੈ ਜਿੱਥੇ ਕੋਈ ਵੀ ਖਾਲੀ ਹੱਥ ਨਹੀਂ ਜਾਂਦਾ, ਜਿੱਥੇ ਸੱਚੇ ਦਿਲੋਂ ਮੰਗੀ ਗਈ ਮਾਫੀ ਹਮੇਸ਼ਾ ਸਵੀਕਾਰ ਹੁੰਦੀ ਹੈ। ਇਹ ਸੋਚ ਉਸ ਨੂੰ ਹਿੰਮਤ ਦੇ ਰਹੀ ਸੀ। ਉਸ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਮਨ ਹੀ ਮਨ ਵਿੱਚ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਜਦੋਂ ਦਰਬਾਰ ਸਾਹਿਬ ਪਹੁੰਚਿਆ ਤਾਂ ਉਹ ਇੱਕ ਕੋਨੇ ਵਿੱਚ ਖੜ੍ਹਾ ਹੋ ਗਿਆ ਜਿੱਥੇ ਉਹ ਇਕਤਾਲੀ ਸਾਲ ਪਹਿਲਾਂ ਖੜ੍ਹਾ ਸੀ। ਉਹ ਜਗ੍ਹਾ ਉਸ ਦੇ ਮਨ ਵਿੱਚ ਅੱਜ ਵੀ ਤਾਜ਼ਾ ਸੀ। ਉਸ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਉਸ ਦੇ ਮਨ ਵਿੱਚ ਇੱਕ ਵਾਰ ਫਿਰ ਉਹ ਭਿਆਨਕ ਦ੍ਰਿਸ਼ ਘੁੰਮਣ ਲੱਗੇ। ਹਰ ਆਵਾਜ਼, ਹਰ ਦ੍ਰਿਸ਼ ਉਸ ਨੂੰ ਅੱਜ ਵੀ ਯਾਦ ਸੀ। ਉਸ ਦੇ ਹੱਥ ਕੰਬਣ ਲੱਗੇ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਹ ਇੱਕ ਅਜਿਹਾ ਪਲ ਸੀ ਜਿੱਥੇ ਸਮਾਂ ਰੁਕ ਗਿਆ। ਉਹ ਅਰਦਾਸ ਕਰ ਰਿਹਾ ਸੀ, ਆਪਣੀ ਆਤਮਾ ਦੀ ਗਹਿਰਾਈ ਤੋਂ ਮਾਫੀ ਮੰਗ ਰਿਹਾ ਸੀ। ਉਸ ਨੂੰ ਪਤਾ ਸੀ ਕਿ ਉਹ ਇਕੱਲਾ ਜ਼ਿੰਮੇਵਾਰ ਨਹੀਂ ਹੈ, ਸਿਰਫ ਇੱਕ ਫੌਜੀ ਸੀ ਜਿਸ ਨੇ ਹੁਕਮਾਂ ਦੀ ਪਾਲਣਾ ਕੀਤੀ, ਕਿਉਂਕਿ ਜੇਕਰ ਉਹ ਨਾ ਕਰਦਾ ਤਾਂ ਕੋਈ ਹੋਰ ਕਰ ਦਿੰਦਾ। ਪਰ ਫਿਰ ਵੀ ਉਹ ਇੱਕ ਬੋਝ ਆਪਣੇ ਮੋਢਿਆਂ 'ਤੇ ਮਹਿਸੂਸ ਹੋ ਰਿਹਾ ਸੀ ਜਿਸ ਨੂੰ ਉਹ ਹੁਣ ਹੋਰ ਨਹੀਂ ਜ਼ਿਆਦਾ ਚੁੱਕ ਸਕਦਾ ਸੀ। ਉਹ ਸਿਰਫ ਮੁਕਤੀ ਚਾਹੁੰਦਾ ਸੀ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਇੱਕ ਸੇਵਾਦਾਰ ਜਿਸ ਦਾ ਨਾਮ ਸੁਖਦੇਵ ਸਿੰਘ ਉੱਥੇ ਜੋੜੇ ਘਰ ਦੇ ਵਿੱਚ ਸੇਵਾ ਕਰ ਰਿਹਾ ਸੀ। ਸੁਖਦੇਵ ਸਿੰਘ ਲੰਮੇ ਸਮੇਂ ਤੋਂ ਦਰਬਾਰ ਸਾਹਿਬ ਦੀ ਸੇਵਾ ਕਰ ਰਿਹਾ ਸੀ ਤੇ ਉਸਨੇ ਕਈ ਦੁਖੀ ਲੋਕਾਂ ਨੂੰ ਗੁਰੂ ਘਰ ਦੇ ਵਿੱਚ ਸ਼ਾਂਤੀ ਲੱਭਦੇ ਦੇਖਿਆ, ਪਰ ਇਸ ਬਜ਼ੁਰਗ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਦਰਦ ਸੀ ਜੋ ਆਮ ਸ਼ਰਧਾਲੂਆਂ ਤੋਂ ਵੱਖਰਾ ਸੀ। ਸੁਖਦੇਵ ਸਿੰਘ ਨੇ ਮਹਿਸੂਸ ਕੀਤਾ ਕਿ ਇਹ ਕੋਈ ਆਮ ਗੱਲ ਨਹੀਂ ਹੈ, ਇਸ ਦੇ ਪਿੱਛੇ ਇੱਕ ਡੂੰਘੀ ਕਹਾਣੀ ਹੈ। ਉਸਨੇ ਹੌਲੀ ਜਿਹੀ ਉਸ ਬਜ਼ੁਰਗ ਦੇ ਨੇੜੇ ਜਾ ਕੇ ਪੁੱਛਿਆ, ਬਾਬਾ ਜੀ, ਕੀ ਹੋਇਆ? ਤੁਸੀਂ ਇੰਨੇ ਜ਼ਿਆਦਾ ਪਰੇਸ਼ਾਨ ਕਿਉਂ? ਕੀ ਕੋਈ ਦੁੱਖ ਹੈ? ਕੀ ਮੈਂ ਤੁਹਾਡੀ ਕੋਈ ਸੇਵਾ ਕਰ ਸਕਦਾ ਹਾਂ? ਰਮੇਸ਼, ਜੋ ਬਜ਼ੁਰਗ ਅਵਸਥਾ ਸੀ, ਹੌਲੀ-ਹੌਲੀ ਆਪਣੀਆਂ ਅੱਖਾਂ ਖੋਲ੍ਹੀਆਂ। ਉਸਨੇ ਸੁਖਦੇਵ ਸਿੰਘ ਵੱਲ ਦੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆਈ, ਇੱਕ ਅਜਿਹੀ ਚਮਕ ਜਿਸ ਵਿੱਚ ਡਰ, ਪਛਤਾਵਾ ਅਤੇ ਉਮੀਦ ਸਭ ਕੁਝ ਛੁਪਿਆ ਹੋਇਆ ਸੀ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ ਕਿ ਮੈਂ ਇੱਥੇ ਆਪਣੀ ਇੱਕ ਬਹੁਤ ਵੱਡੀ ਭੁੱਲ ਬਖਸ਼ਾਉਣ ਆਇਆ ਹਾਂ। ਮੈਂ ਇੱਕ ਮਹਾਨ ਪਾਪ ਕੀਤਾ ਹੈ ਜਿਸ ਦੀ ਮਾਫੀ ਸ਼ਾਇਦ ਮੈਨੂੰ ਕਦੇ ਨਹੀਂ ਮਿਲੇਗੀ। ਸੁਖਦੇਵ ਸਿੰਘ ਨੇ ਉਸ ਨੂੰ ਪਾਣੀ ਪਿਲਾਇਆ, ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ ਕਿ ਬਾਬਾ ਜੀ, ਇਹ ਗੁਰੂ ਰਾਮਦਾਸ ਦਾ ਦਰਬਾਰ ਹੈ। ਇੱਥੇ ਹਰ ਕਿਸੇ ਦੀ ਭੁੱਲ ਬਖਸ਼ੀ ਜਾਂਦੀ ਹੈ, ਬਸ ਸੱਚੇ ਦਿਲੋਂ ਮਾਫੀ ਮੰਗਣੀ ਚਾਹੀਦੀ ਹੈ। ਗੁਰੂ ਸਾਹਿਬ ਬਹੁਤ ਦਿਆਲੂ ਹਨ। ਤੁਸੀਂ ਦੱਸੋ ਕੀ ਗੱਲ ਹੈ, ਅਸੀਂ ਸਭ ਸੁਣਨ ਨੂੰ ਤਿਆਰ ਹਾਂ। ਉਸ ਨੇ ਰਮੇਸ਼ ਨੂੰ ਨੇੜੇ ਬੈਠਣ ਲਈ ਇਸ਼ਾਰਾ ਕੀਤਾ।
ਰਮੇਸ਼ ਕੁਝ ਪਲ ਸੋਚਿਆ। ਉਸ ਨੂੰ ਪਤਾ ਨਹੀਂ ਸੀ ਕਿ ਇਹ ਬਹੁਤ ਵੱਡਾ ਖਤਰਾ ਹੋ ਸਕਦਾ ਹੈ, ਜੇਕਰ ਉਸ ਦਾ ਰਾਜ਼ ਬਾਹਰ ਆ ਗਿਆ ਤਾਂ ਉਸ ਦੀ ਜਾਨ ਵੀ ਜਾ ਸਕਦੀ ਹੈ। ਪਰ ਉਸ ਦੇ ਜ਼ਮੀਰ ਦਾ ਬੋਝ ਇੰਨਾ ਜ਼ਿਆਦਾ ਸੀ ਕਿ ਉਸ ਨੂੰ ਹੋਰ ਲੁਕਾ ਨਹੀਂ ਸੀ ਸਕਦਾ। ਉਸ ਨੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਉਸ ਨੇ ਦੱਸਿਆ ਕਿ ਉਹ ਕੌਣ ਹੈ, ਇੱਥੇ ਕਿਉਂ ਆਇਆ ਹੈ ਅਤੇ ਉਸ ਨੇ ਉੱਨੀ ਸੌ ਚੁਰਾਸੀ ਵਿੱਚ ਕੀ ਕੀਤਾ। ਉਸ ਨੇ ਦੱਸਿਆ ਕਿ ਕਿਵੇਂ ਉਸ ਨੂੰ ਹੁਕਮਾਂ ਦੀ ਪਾਲਣਾ ਕਰਨੀ ਪਈ, ਕਿਵੇਂ ਉਹ ਆਪਰੇਸ਼ਨ ਦਾ ਹਿੱਸਾ ਸੀ ਜਿਸ ਵਿੱਚ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਗਿਆ ਸੀ ਅਤੇ ਕਿਵੇਂ ਉਸਨੇ ਅੱਤਵਾਦੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਕ ਵਿਅਕਤੀ 'ਤੇ ਗੋਲੀ ਚਲਾਈ ਸੀ, ਜੋ ਬਾਅਦ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵਜੋਂ ਪਛਾਣੇ ਗਏ। ਉਸਨੇ ਆਪਣੀ ਬੇਵਸੀ ਦੱਸੀ ਕਿ ਕਿਵੇਂ ਉਸਨੇ ਆਪਣੇ ਸਾਥੀ ਫੌਜੀਆਂ ਨੂੰ ਲੁੱਟ ਖੋਹ ਅਤੇ ਬੇਅਦਬੀ ਤੋਂ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਕੋਈ ਉਸ ਦੀ ਨਹੀਂ ਸੁਣ ਰਿਹਾ ਸੀ। ਉਸਨੇ ਆਪਣੀ ਸਾਰੀ ਪੀੜਾ, ਆਪਣਾ ਸਾਰਾ ਪਛਤਾਵਾ ਉਸੇ ਪਲ ਉਹਨਾਂ ਸੇਵਾਦਾਰਾਂ ਅੱਗੇ ਖੋਲ੍ਹਿਆ। ਸੁਖਦੇਵ ਸਿੰਘ ਅਤੇ ਉਸ ਦੇ ਨਾਲ ਦੇ ਦੋ ਹੋਰ ਸੇਵਾਦਾਰਾਂ ਨੇ ਧਿਆਨ ਨਾਲ ਉਸ ਦੀ ਗੱਲ ਸੁਣੀ। ਉਹਨਾਂ ਦੇ ਚਿਹਰੇ 'ਤੇ ਹੈਰਾਨੀ, ਗੁੱਸਾ ਅਤੇ ਹਮਦਰਦੀ ਨਾਲ ਭਰ ਗਿਆ। ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹਨਾਂ ਦੇ ਸਾਹਮਣੇ ਉਹ ਇਨਸਾਨ ਖੜ੍ਹਾ ਹੈ ਜਿਸ ਨੇ ਐਡੇ ਵੱਡੇ ਇਤਿਹਾਸਕ ਦੁਖਾਂਤ ਵਿੱਚ ਹਿੱਸਾ ਲਿਆ ਸੀ। ਉਹਨਾਂ ਦੇ ਮਨ ਵਿੱਚ ਪਹਿਲਾਂ ਗੁੱਸਾ ਆਇਆ, ਫਿਰ ਇੱਕ ਪਲ ਲਈ ਉਹਨਾਂ ਨੂੰ ਲੱਗਿਆ ਕਿ ਉਹ ਇਸ ਵਿਅਕਤੀ ਨੂੰ ਫੜ ਕੇ ਸੰਗਤ ਦੇ ਹਵਾਲੇ ਕਰ ਦੇਣ। ਫਿਰ ਤਰਸ ਆਇਆ, ਕਿਉਂਕਿ ਉਹਨਾਂ ਨੇ ਰਮੇਸ਼ ਦੀਆਂ ਅੱਖਾਂ ਵਿੱਚ ਪਛਤਾਵਾ ਦੇਖ ਲਿਆ। ਉਹਨਾਂ ਨੇ ਸੋਚਿਆ ਕਿ ਜੇਕਰ ਇਹ ਗੱਲ ਬਾਹਰ ਫੈਲ ਗਈ ਤਾਂ ਸੰਤਾਂ 'ਤੇ ਗੋਲੀ ਚਲਾਉਣ ਵਾਲਾ ਫੌਜੀ ਇੱਥੇ ਆਇਆ ਹੈ ਤਾਂ ਸੰਗਤ ਉਸ ਨੂੰ ਮਾਫ ਨਹੀਂ ਕਰੇਗੀ। ਲੋਕ ਉਸ ਨੂੰ ਜਾਨੋਂ ਮਾਰ ਦੇਣਗੇ। ਇਹ ਉਸ ਦੀ ਗਲਤੀ ਨਹੀਂ ਹੈ, ਇਹ ਸਿਰਫ ਆਪਣੀ ਡਿਊਟੀ ਕਰ ਰਿਹਾ ਸੀ। ਉਹ ਇੱਕ ਹੁਕਮ ਦੀ ਪਾਲਣਾ ਕਰ ਰਿਹਾ ਸੀ। ਅਸਲ ਦੋਸ਼ੀ ਤਾਂ ਉਹ ਉੱਚ ਅਧਿਕਾਰੀ ਸਨ ਜਿਨ੍ਹਾਂ ਨੇ ਅਜਿਹੇ ਅਣਮੁੱਖੀ ਹੁਕਮ ਦਿੱਤੇ। ਅਤੇ ਸਭ ਤੋਂ ਵੱਡੀ ਗੱਲ ਇਹ ਕਿ ਉਹ ਆਪਣੀ ਮਰਜ਼ੀ ਨਾਲ, ਆਪਣੇ ਪਛਤਾਵੇ ਦੀ ਭਾਵਨਾ ਨਾਲ ਇੱਥੇ ਮਾਫੀ ਮੰਗਣ ਆਇਆ ਹੈ। ਇਹ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ, ਜਿੱਥੇ ਕੋਈ ਵੈਰੀ ਨਹੀਂ। ਇੱਥੇ ਸੱਚੇ ਦਿਲੋਂ ਮਾਫੀ ਕੀ ਮੰਗੀ ਗਈ ਹਰ ਕਿਸੇ ਨੂੰ ਬਖਸ਼ੀ ਜਾਂਦੀ ਹੈ, ਭਾਵੇਂ ਗੁਨਾਹ ਕਿੰਨਾ ਹੀ ਵੱਡਾ ਕਿਉਂ ਨਾ ਹੋਵੇ। ਉਹਨਾਂ ਨੇ ਇੱਕ ਦੂਜੇ ਵੱਲ ਦੇਖਿਆ ਅਤੇ ਇੱਕ ਫੈਸਲਾ ਕੀਤਾ। ਇਹ ਫੈਸਲਾ ਇਹ ਸੀ ਕਿ ਸਮਝ ਅਤੇ ਗੁਰੂ ਘਰ ਦੀਆਂ ਸਿੱਖਿਆਵਾਂ ਦੇ ਆਧਾਰਿਤ ਸੀ। ਉਹਨਾਂ ਨੇ ਬਜ਼ੁਰਗ ਰਮੇਸ਼ ਵੱਲ ਦੇਖਿਆ ਤੇ ਕਿਹਾ ਕਿ ਬਾਬਾ ਜੀ, ਅਸੀਂ ਤੁਹਾਡੀ ਗੱਲ ਸੁਣ ਲਈ ਹੈ। ਅਸੀਂ ਸਮਝਦੇ ਹਾਂ ਕਿ ਤੁਸੀਂ ਉਸ ਸਮੇਂ ਸਿਰਫ ਆਪਣੀ ਡਿਊਟੀ ਕਰ ਰਹੇ ਸੀ ਅਤੇ ਤੁਹਾਡੀ ਬੇਵਸੀ ਵੀ ਸਮਝ ਸਕਦੇ ਹਾਂ। ਜੋ ਹੋਇਆ ਉਹ ਬਹੁਤ ਦੁਖਦ ਹੋਇਆ, ਪਰ ਤੁਸੀਂ ਸੱਚੇ ਦਿਲੋਂ ਪਛਤਾਵਾ ਕਰਨ ਆਏ ਹੋ ਤਾਂ ਗੁਰੂ ਮਹਾਰਾਜ ਤੁਹਾਨੂੰ ਜ਼ਰੂਰ ਮਾਫ ਕਰਨਗੇ, ਕਿਉਂਕਿ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਰਬਾਰ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦਾ। ਉਹਨਾਂ ਨੇ ਅੱਗੇ ਕਿਹਾ ਕਿ ਕਿਰਪਾ ਕਰਕੇ ਹੁਣ ਤੁਸੀਂ ਇੱਥੋਂ ਚਲੇ ਜਾਓ। ਅਸੀਂ ਤੁਹਾਡੇ ਲਈ ਅਰਦਾਸ ਕਰਾਂਗੇ, ਪਰ ਕਿਰਪਾ ਕਰਕੇ ਇੱਥੇ ਕਿਸੇ ਹੋਰ ਨੂੰ ਇਸ ਬਾਰੇ ਨਾ ਦੱਸੋ। ਇਸ ਬਾਰੇ ਗੱਲ ਫੈਲਾਉਣਾ ਚੰਗਾ ਨਹੀਂ ਹੋਵੇਗਾ, ਖਾਸ ਕਰਕੇ ਜਦੋਂ ਤੁਸੀਂ ਚਲੇ ਜਾਓਗੇ। ਅਸੀਂ ਤੁਹਾਡੀ ਮੁਕਤੀ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰਾਂਗੇ। ਉਹਨਾਂ ਨੇ ਰਮੇਸ਼ ਨੂੰ ਸਮਝਾਇਆ ਕਿ ਗੁਰੂ ਦਾ ਦਰ ਹਰ ਕਿਸੇ ਦੇ ਲਈ ਖੁੱਲ੍ਹਾ ਹੈ ਅਤੇ ਜੋ ਸੱਚੇ ਦਿਲੋਂ ਆਉਂਦਾ ਹੈ ਉਸ ਨੂੰ ਮਾਫੀ ਮਿਲਦੀ ਹੈ। ਉਹਨਾਂ ਨੇ ਉਸ ਨੂੰ ਕੁਝ ਪ੍ਰਸ਼ਾਦ ਦਿੱਤਾ ਅਤੇ ਹੱਥ ਜੋੜ ਕੇ ਪ੍ਰਣਾਮ ਕੀਤਾ ਅਤੇ ਉਸ ਨੂੰ ਵਾਪਸ ਜਾਣ ਦੇ ਲਈ ਕਿਹਾ। ਰਮੇਸ਼ ਨੇ ਉਹਨਾਂ ਸੇਵਾਦਾਰਾਂ ਦੇ ਚਰਨ ਛੂਹਿਆ ਅਤੇ ਉਹਨਾਂ ਅੱਖਾਂ ਵਿੱਚ ਸ਼ੁਕਰਾਨੇ ਦੇ ਅੱਥਰੂ ਸਨ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੇ ਦਿਲ ਦਾ ਬੋਝ ਹਲਕਾ ਹੋ ਗਿਆ ਹੈ। ਉਹ ਸ਼ਾਂਤੀ ਨਾਲ ਉੱਥੋਂ ਚਲਾ ਗਿਆ, ਜਿਵੇਂ ਇੱਕ ਲੰਬੇ ਸਫ਼ਰ ਤੋਂ ਬਾਅਦ ਉਸ ਨੂੰ ਆਪਣੀ ਮੰਜ਼ਿਲ ਮਿਲ ਗਈ ਹੋਵੇ। ਜਦੋਂ ਰਮੇਸ਼ ਚਲਾ ਗਿਆ ਤਾਂ ਸੁਖਦੇਵ ਸਿੰਘ ਅਤੇ ਉਸ ਦੇ ਨਾਲ ਦੇ ਸੇਵਾਦਾਰਾਂ ਨੇ ਕੁਝ ਹੋਰ ਭਰੋਸੇਮੰਦ ਸੇਵਾਦਾਰਾਂ ਨੂੰ ਬੁਲਾਇਆ। ਉਹ ਸੇਵਾਦਾਰ ਜੋ ਲੰਮੇ ਸਮੇਂ ਤੋਂ ਦਰਬਾਰ ਸਾਹਿਬ ਦੀ ਸੇਵਾ ਕਰ ਰਹੇ ਸਨ ਅਤੇ ਜਿਨ੍ਹਾਂ ਨੂੰ ਸਿੱਖ ਇਤਿਹਾਸ ਅਤੇ ਸਿੱਖੀ ਸਿਧਾਂਤਾਂ ਦੀ ਡੂੰਘੀ ਸਮਝ ਸੀ।
ਉਹਨਾਂ ਨੇ ਉਹਨਾਂ ਨੂੰ ਸਾਰੀ ਕਹਾਣੀ ਸੁਣਾਈ ਅਤੇ ਉਹਨਾਂ ਨੇ ਵੀ ਇਹ ਦੱਸਿਆ ਕਿ ਰਮੇਸ਼ ਇੱਕ ਹਿੰਦੂ ਫੌਜੀ ਸੀ ਜੋ ਆਪਣੀ ਡਿਊਟੀ ਨਿਭਾ ਰਿਹਾ ਸੀ ਅਤੇ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਸੀ। ਉਸ ਨੇ ਆਪਣੀ ਗਲਤੀ ਵੀ ਮੰਨ ਲਈ ਹੈ। ਸੇਵਾਦਾਰ ਸੁਖਦੇਵ ਸਿੰਘ ਨੇ ਸਮਝਿਆ ਕਿ ਦੇਖੋ ਭਾਈਓ, ਉਸ ਦੀਆਂ ਅੱਖਾਂ ਵਿੱਚ ਸੱਚਾ ਪਛਤਾਵਾ ਸੀ। ਉਹ ਆਪਣੀ ਜਾਨ ਦਾ ਜੋਖਮ ਲੈ ਕੇ ਇੱਥੇ ਮਾਫੀ ਮੰਗਣ ਆਇਆ ਸੀ। ਅਸਲ ਦੋਸ਼ੀ ਉਹ ਨਹੀਂ, ਅਸਲ ਦੋਸ਼ੀ ਤਾਂ ਉਹ ਹੈ ਜੋ ਉੱਚ ਅਧਿਕਾਰੀ, ਜਿਨ੍ਹਾਂ ਨੇ ਇਹੋ ਜਿਹੇ ਅਣਮੁੱਖੀ ਤੇ ਧਰਮ ਵਿਰੋਧੀ ਹੁਕਮ ਦੇ ਦਿੱਤੇ ਸਨ, ਜਿਨ੍ਹਾਂ ਨੇ ਇਸ ਪਵਿੱਤਰ ਸਥਾਨ ਤੇ ਹਮਲਾ ਕਰਨ ਦੇ ਆਦੇਸ਼ ਦਿੱਤੇ ਸਨ। ਇਹ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ, ਜਿੱਥੇ ਕੋਈ ਵੈਰੀ ਨਹੀਂ, ਜਿੱਥੇ ਕੋਈ ਗੁਰੂ ਦਾ ਪੁੱਤਰ ਕੋਈ ਵੀ ਆਵੇ, ਸਾਰੇ ਹੀ ਇੱਥੇ ਬਖਸ਼ੇ ਜਾਂਦੇ ਨੇ ਜੇਕਰ ਸੱਚੇ ਦਿਲੋਂ ਮਾਫੀ ਮੰਗਣ। ਸੇਵਾਦਾਰਾਂ ਨੇ ਮਿਲ ਕੇ ਉਸ ਬਜ਼ੁਰਗ ਰਮੇਸ਼ ਦੇ ਲਈ ਅਰਦਾਸ ਕੀਤੀ। ਉਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਉਹ ਰਮੇਸ਼ ਦੀ ਭੁੱਲ ਬਖਸ਼ ਦੇਣ ਅਤੇ ਉਸ ਨੂੰ ਆਤਮਿਕ ਸ਼ਾਂਤੀ ਬਖਸ਼ਣ। ਉਹਨਾਂ ਨੇ ਇਹ ਫੈਸਲਾ ਕੀਤਾ ਕਿ ਉਹ ਇਹ ਗੱਲ ਕਿਸੇ ਹੋਰ ਨੂੰ ਨਹੀਂ ਦੱਸਣਗੇ, ਕਿਉਂਕਿ ਇਸ ਨਾਲ ਸੰਗਤ ਵਿੱਚ ਬੇਚੈਨੀ ਫੈਲ ਸਕਦੀ ਹੈ ਅਤੇ ਹੋ ਸਕਦਾ ਕਿ ਲੋਕ ਗੁੱਸੇ ਵਿੱਚ ਆ ਕੇ ਉਸ ਨੂੰ ਕੁਝ ਕਰ ਦਿੰਦੇ, ਭਾਵੇਂ ਉਹ ਹੁਣ ਜਾ ਚੁੱਕਾ ਸੀ। ਉਹਨਾਂ ਨੇ ਸਿਰਫ ਕੁਝ ਖਾਸ ਲੋਕਾਂ ਨੂੰ ਦੱਸਿਆ ਕਿ ਇੱਕ ਫੌਜੀ ਇੱਥੇ ਆਇਆ ਸੀ, ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਦੇ ਨਾਲ ਸੰਬੰਧਿਤ ਸੀ ਅਤੇ ਉਹਨਾਂ ਆਪਣੀ ਭੁੱਲ ਬਖਸ਼ਾਈ, ਪਰ ਉਹਨਾਂ ਨੇ ਉਸ ਦਾ ਨਾਮ ਜਾਂ ਖਾਸ ਕਾਰਨਾਮੇ ਬਾਰੇ ਨਹੀਂ ਦੱਸਿਆ। ਇਹ ਸਿਰਫ ਇਹ ਸੀ ਕਿ ਉਸ ਨੂੰ ਮਾਫੀ ਦੇ ਦਿੱਤੀ ਗਈ ਹੈ। ਇਸ ਘਟਨਾਵਾਂ ਨੇ ਸੇਵਾਦਾਰਾਂ ਨੂੰ ਇੱਕ ਨਵਾਂ ਸਬਕ ਸਿਖਾਇਆ। ਉਹਨਾਂ ਨੇ ਸਿੱਖਿਆ ਕਿ ਗੁਰੂ ਘਰ ਦੇ ਵਿੱਚ ਨਫ਼ਰਤ ਦੇ ਬਦਲੇ ਦੀ ਕੋਈ ਜਗ੍ਹਾ ਨਹੀਂ ਹੈ, ਇੱਥੇ ਸਿਰਫ ਪਿਆਰ, ਮਾਫੀ ਅਤੇ ਸ਼ਾਂਤੀ ਦੀ ਧਾਰਾ ਵਗਦੀ ਹੈ। ਉਹਨਾਂ ਨੇ ਮਹਿਸੂਸ ਕੀਤਾ ਕਿ ਅਸਲ ਬਹਾਦਰੀ ਹਮਦਰਦੀ ਅਤੇ ਮਾਫੀ ਵਿੱਚ ਹੈ, ਨਾ ਕਿ ਬਦਲਾ ਲੈਣ ਵਿੱਚ। ਇਹ ਫੈਸਲਾ ਇੱਕ ਗੁਪਤ ਫੈਸਲਾ ਸੀ, ਪਰ ਇਸ ਨੇ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਇੱਕ ਨਵੀਂ ਉਮੀਦ ਅਤੇ ਸ਼ਾਂਤੀ ਪੈਦਾ ਕਰ ਦਿੱਤੀ। ਇਹ ਸਿੱਖਿਆ ਦਿੱਤੀ ਕਿ ਇਨਸਾਫ ਦੀ ਪਰਿਭਾਸ਼ਾ ਸਿਰਫ ਸਜ਼ਾ ਦੇਣ ਵਿੱਚ ਨਹੀਂ, ਬਲਕਿ ਸਮਝਣ ਅਤੇ ਮਾਫ ਕਰਨ ਦੇ ਵਿੱਚ ਹੈ। ਰਮੇਸ਼ ਆਪਣੇ ਘਰ ਵਾਪਸ ਚਲਾ ਗਿਆ। ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦਾ ਜ਼ਮੀਰ ਹਲਕਾ ਹੋ ਗਿਆ ਹੈ। ਉਸ ਨੂੰ ਪਤਾ ਸੀ ਕਿ ਉਸ ਨੇ ਆਪਣੇ ਜੀਵਨ ਦਾ ਸਭ ਤੋਂ ਵੱਡਾ ਕੰਮ ਪੂਰਾ ਕਰ ਲਿਆ ਹੈ। ਉਸ ਨੇ ਆਪਣੀ ਬਾਕੀ ਦੀ ਜ਼ਿੰਦਗੀ ਸ਼ਾਂਤੀ ਅਤੇ ਭਗਤੀ ਵਿੱਚ ਬਿਤਾਈ। ਉਸ ਨੇ ਕਦੇ ਇਸ ਨੂੰ ਘਟਨਾ ਬਾਰੇ ਕਿਸੇ ਨੂੰ ਨਹੀਂ ਦੱਸਿਆ, ਪਰ ਹਰ ਰੋਜ਼ ਉਸ ਨੂੰ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਦਾ ਮੌਕਾ ਮਿਲ ਗਿਆ। ਜੀ ਹਾਂ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਨਫ਼ਰਤ ਅਤੇ ਦਰਦ ਦੇ ਵਿਚਕਾਰ ਮਾਫੀ ਅਤੇ ਪਿਆਰ ਦੀ ਕਿਰਨ ਹਮੇਸ਼ਾ ਚਮਕਦੀ ਰਹਿੰਦੀ ਹੈ ਤੇ ਇਹ ਸਾਬਤ ਕਰਦਾ ਹੈ ਕਿ ਸੱਚੇ ਦਿਲੋਂ ਕੀਤੀ ਗਈ ਅਰਦਾਸ ਅਤੇ ਪਛਤਾਵਾ ਸਭ ਤੋਂ ਵੱਡੇ ਪਾਪਾਂ ਨੂੰ ਵੀ ਬਖਸ਼ ਸਕਦਾ ਹੈ। ਗੁਰੂ ਘਰ ਸਭ ਦੇ ਲਈ ਖੁੱਲ੍ਹੇ ਹਨ, ਭਾਵੇਂ ਉਹ ਕਿੰਨੇ ਵੀ ਵੱਡੇ ਦੋਸ਼ੀ ਕਿਉਂ ਨਾ ਹੋਣ, ਜੇਕਰ ਉਹ ਸੱਚੇ ਦਿਲੋਂ ਮਾਫੀ ਮੰਗਣ ਆਉਂਦੇ ਆ ਤਾਂ ਉਹਨਾਂ ਨੂੰ ਜੋ ਗੁਰੂ ਸਾਹਿਬ ਹੈ ਉਹ ਮਾਫ ਕਰਦੇ ਨੇ ਤੇ ਹਰ ਕਿਸੇ ਦੀਆਂ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।